ਸਤਿ ਸ੍ਰੀ ਅਕਾਲ ਦੋਸਤੋ ਜੀ, ਆਹ ਦੇਖ ਲਓ ਜੀ, ਸਵੇਰ ਦੀ ਸਾਢੇ ਬਾਰਾਂ ਵਜੇ ਦੀ ਲਾਈਟ ਕੱਟੀ ਹੋਈ ਹੈ ਜੀ। ਮੰਡੀ ਨਿਵਾਸੀ ਸਵੇਰ ਦੇ ਪਰੇਸ਼ਾਨ ਨੇ ਜੀ, ਹਜੇ ਤੱਕ ਲਾਈਟ ਜਿਹੜੀ ਆ ਠੀਕ ਨਹੀਂ ਹੋਈ। ਸਵੇਰ ਦੇ ਬਹੁਤ ਜਣਿਆਂ ਦੇ ਫੋਨ ਆ ਚੁੱਕੇ ਆ ਵੀ ਲਾਈਟ ਕਦੇ ਆਊਗੀ, ਕਦੇ ਆਏਗੀ, ਪਰ ਜਦੋਂ ਕਿਸੇ ਨੂੰ ਫੋਨ ਕਰਦੇ ਆ, ਨਾ ਹੀ ਜੇਈ ਸਾਹਿਬ ਚੱਕ ਰਹੇ ਆ, ਨਾ ਹੀ ਐਸਡੀਓ ਸਾਹਿਬ ਚੱਕ ਰਹੇ ਆ। ਆਹ ਉੱਪਰ ਦੇਖ ਸਕਦੇ ਹੋ, ਕੋਈ ਸੇਫਟੀ ਰੂਲ ਨਹੀਂ ਫੋਲੋ ਕੀਤੇ ਜਾ ਰਹੇ। ਬੰਦਾ ਉੱਤੇ ਚੜਿਆ ਹੋਇਆ, ਨਾ ਕੋਈ ਉਹਦੇ ਕਿੱਟ ਪਾਈ ਹੋਈ ਹੈ, ਕਿਸੇ ਤਰ੍ਹਾਂ ਦੀ ਸੇਫਟੀ ਨਹੀਂ ਹੈਗੀ ਉਸ ਬੰਦੇ ਦੀ। ਜੇ ਮੰਨ ਲਓ ਬੰਦੇ ਦਾ ਪੈਰ ਫਿਸਲ ਜੇ ਤਾਂ ਫਿਰ ਕੀ ਵਾਪਰੇਗੀ ਉਹ ਬੰਦੇ ਨਾਲ ਘਟਨਾ, ਤੁਸੀਂ ਦੇਖੋ ਜੀ। ਕਿਸੇ ਤਰ੍ਹਾਂ ਦੀ ਕੋਈ ਕਿੱਟ ਨਹੀਂ ਯੂਜ਼ ਕੀਤੀ ਜਾ ਰਹੀ, ਕੋਈ ਮੌਕੇ ਤੇ ਐਸਡੀਓ ਨਹੀਂ ਮੌਜੂਦ, ਕੋਈ ਲਾਈਨਮੈਨ ਨਹੀਂ ਮੌਜੂਦ ਜੀ, ਕੋਈ ਜੇਈ ਹੈ ਨਹੀਂ ਗਾ ਜੀ। ਸਿਰਫ ਚਾਰ ਬੰਦੇ ਹਾਈਡਰਾ ਨਾਲ ਕੰਮ ਕਰ ਰਹੇ ਹੈ, ਨਾ ਹੀ ਕਿਸੇ ਦਾ ਫੋਨ ਚੁੱਕਿਆ ਜਾ ਰਿਹਾ ਹੈ। ਜਦੋਂ ਜੇਈ ਸਾਹਿਬ ਨਾਲ ਗੱਲ ਕਰਨੀ ਚਾਹੀ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਜਦੋਂ ਐਸਡੀਓ ਸਾਹਿਬ ਨਾਲ ਗੱਲ ਕਰਨੀ ਚਾਹੀ ਵਾਰ-ਵਾਰ, ਉਹਨਾਂ ਨੇ ਵੀ ਨਹੀਂ ਫੋਨ ਚੁੱਕਿਆ। ਇਸ ਤੋਂ ਬਾਅਦ ਆਪਾਂ ਐਕਸਨ ਸਾਹਿਬ ਨਾਲ ਗੱਲ ਕਰਾਂਗੇ, ਉਹ ਦੇਖਦੇ ਆ ਆਪਾਂ ਨੂੰ ਕੀ ਜਵਾਬ ਦਿੰਦੇ ਆ।